ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਉਰਫ ਪਾਰਸ ਪੱਥਰ ਜੇਕਰ ਅੱਜ ਜਿਉਂਦਾ ਹੁੰਦਾ ਤਾਂ ਆਹ ਭੈਣ ਦਾ ਨਾਮ ਵੀ ਵੱਡੇ ਸਿੰਗਰਾਂ ਦੀ ਗਿਣਤੀ ਚ ਆਉਣਾ ਸੀ, ਕਿਉਂਕਿ ਮਰਨ ਤੋਂ 2 ਕੁ ਮਹੀਨੇ ਪਹਿਲਾਂ ਉਹਨੇ ਭੈਣ ਨਾਲ ਵਾਅਦਾ ਕੀਤਾ ਸੀ ਵੀ ਭੈਣ ਆ ਜਾ, ਤੇਰਾ ਵਧੀਆ ਤਰੀਕੇ ਨਾਲ ਗਾਣਾ ਕਰਾਂਗੇ। ਭੈਣ ਦਾ ਨਾਮ ਹਰਮਨ ਸੱਤਾ ਤੇ ਸਵਰਗੀਏ ਗਾਇਕ ਨਛੱਤਰ ਸੱਤਾ ਜੀ ਦੀ ਬੇਟੀ ਜੀ ਨੇ। ਤੇ ਆਹ ਇਹਨਾਂ ਦਾ ਗਾਣਾ ਆਇਆਗਾ, ਇਹਦਾ ਲਿੰਕ ਕਮੈਂਟ ਬਾਕਸ 'ਚ ਪਾਇਆਗਾ। ਗਾਣੇ ਨੂੰ ਜਰੂਰ ਸੁਣਿਓ ਤੇ ਸ਼ੇਅਰ ਕਰਿਓ, ਕਿਉਂਕਿ ਆਪਾਂ ਵੱਡੇ ਸਿੰਗਰਾਂ ਨੂੰ ਤਾਂ ਆਪੋ ਆਪ ਹੀ ਸ਼ੇਅਰ ਕਰ ਦਿੰਦੇ ਆ, ਜਦੋਂ ਕੋਈ ਗਰੀਬ ਸਿੰਗਰ ਮਾਰਕੀਟ 'ਚ ਆਉਂਦਾ ਆਪਾਂ ਮਦਦ ਨਹੀਂ ਕਰਦੇ। ਤੇ ਭੈਣ, ਦੋ ਬੋਲ ਗਾਣੇ ਦੇ ਜਰੂਰ ਸੁਣਾਇਓ।
ਹੋ ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ ਸੀ, ਮੈਂ ਤੇਰੇ ਨਾਲ ਪੜ੍ਹਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ ਮੈਂ ਅੰਬਰਾਂ ਨਾ, ਮੈਂ ਬੱਦਲਾਂ ਨਾ, ਮੈਂ ਅੰਬਰਾਂ ਨਾ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਤੇ ਬਾਕੀ ਪੂਰਾ ਗਾਣਾ ਦੋਸਤੋ ਕਮੈਂਟ ਬਾਕਸ 'ਚ ਲਿੰਕ ਪਾਇਆ, ਉੱਥੇ ਜਾ ਕੇ ਸੁਣ ਸਕਦੇ ਹੋਗੇ। ਜਰੂਰ ਭੈਣ ਨੂੰ ਸਪੋਰਟ ਕਰਿਓ। ਧੰਨਵਾਦ।